ਦਵਿੰਦਰ।
ਹਾਂਜੀ।
ਤੂੰ ਟਾਈਮ ਨਾਲ ਏਸੀ ਫੁੱਲ ਕਰਕੇ ਤੇ ਖੇਸ ਲਾ ਕੇ ਪੈ ਜਾਨੀ ਆ, ਕਦੀ ਮਾਤਾ ਲਾਗੇ ਬਹਿ ਜਾ ਕਰ ਘੜੀ।
ਅੱਛਾ, ਤੇਰੀ ਮਾਤਾ ਨੇ ਮੈਨੂੰ ਬੜੀ ਖੰਡ ਪਰੀਣੀ ਆ। ਜੇ ਕਿਤੇ ਲਾਗੇ ਬਹਿ ਜਾ ਨਾ ਤੇ ਆ ਝਵੀਆਂ ਦੇਣੋਂ ਨਹੀਂ ਹਟਦੀ, ਹਨੋਰੇ ਮਾਰਨੋਂ ਨਹੀਂ ਹਟਦੀ ਮੈਨੂੰ। ਅੱਜ ਦੀ ਗੱਲ ਸੁਣ ਲਾ, ਕਿਤੇ ਗੌਰਵ ਹੋਣਾਂ ਨੇ ਚਾਹ ਪੀਣੀ ਸੀ ਤੇ ਦੁੱਧ ਲੈਣ ਆ ਗਈ, ਮੈਨੂੰ ਆਂਹਦੀ ਗਲਾਸੀ ਫੜਾ, ਮੈਂ ਇੰਨੀ ਕੁ ਫੜਾਤੀ। ਨੀ ਚਵਲੇ, ਨੀ ਚਵਲੇ, ਵੱਡਾ ਭਾਂਡਾ ਹੈ ਨਹੀਂ ਆ ਕਿਤੇ, ਫਿਰ ਵੀ ਉਹਦੀ ਮੈਂ ਨਹੁੰ ਧੀ ਆ, ਬੋਲਣ ਦੀ ਤਮੀਜ਼ ਚਾਹੀਦੀ ਆ। ਇਹਨੂੰ ਤੇ ਕਿਤੇ ਮਾਸਾ ਹੈ ਨਹੀਂ ਆ, ਤੇ ਕੀ ਮੈਂ ਇਹਦੇ ਲਾਗੇ ਬਹਿਣਾ ਤੇ ਕੀ ਖਲੋਣਾ। ਉਹਨਾਂ ਦਾ ਹੀ ਢਿੱਡ ਭਰੀ ਜਾਂਦੀ, ਲੀਟਰ ਦੇ ਲੀਟਰ ਦੁੱਧ ਲਈ ਜਾਂਦੀ ਆ। ਮੇਰਾ ਮੁੰਡਾ ਨਹੀਂ ਦਿਖਦਾ ਹੈਂ? ਉਹਨਾਂ ਦੀ ਹੋਈ ਮਰੀ ਆ।
ਉਹ ਕੋਈ ਗੱਲ ਨਹੀਂ, ਇਦਾਂ ਨਹੀਂ ਰੌਲਾ ਪਾਈਦਾ ਹੁੰਦਾ, ਪਰ ਤੇਰਾ ਫਰਜ਼ ਤੇ ਬਣਦਾ ਨਾ ਲਾਗੇ ਜਾਣ ਦਾ, ਉਹਦੇ ਬਹਿਣ ਦਾ।
ਇਹਨੇ ਤੇ ਘਰ ਨੂੰ ਹੀ ਸੰਨ ਲਾਈ ਆ। ਜੇ ਭੈਣ ਆ ਨਾ ਤੇ ਭੈਣ ਬਣ ਕੇ ਰਵੇ। ਭੈਣਾਂ ਇਦਾਂ ਨਹੀਂ ਕਰਦੀਆਂ ਵੀ ਸਾਰਾ ਕੁਝ ਲਟਾ ਦਈਏ ਤੇ ਇੱਧਰ ਦਾ ਝੁੱਗਾ ਚੌੜ ਕਰ ਦਈਏ। ਮੈਨੂੰ ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਸਮਝਾ ਦਿਓ ਆਪਣੀ ਮਾਂ ਨੂੰ।
ਦਵਿੰਦਰ, ਮੇਰੀ ਗੱਲ ਸੁਣ, ਸਵੇਰ ਦਾ ਨਿਕਲਿਆ ਮੈਂ, ਲਾਵੇ ਲੱਗੇ ਆ, ਝੋਨੇ ਲੱਗਣ ਡੇ, ਖਪਿਆ ਤਾਂ ਮੈਂ ਗਿਆ ਤਾਂ, ਤੇਰੀਆਂ ਆਹ ਨਹੀਂ ਚੁਗਲੀਆਂ ਮੁੱਕਦੀਆਂ ਮੇਰੇ ਕੋਲ, ਹੋਰ ਮੈਂ ਦੱਸ ਕੀ ਕਰਾਂ?
ਪਤਾ ਨਹੀਂ ਮੈਂ ਦੁੱਖ ਕਿਹਦੇ ਕੋਲ ਰੋਣੇ ਆ, ਤੁਹਾਡਾ ਤੇ ਇਹੀ ਪੰਗਾ ਤੁਹਾਡਾ ਮਾਂ ਪੁੱਤਾਂ ਦਾ।
ਸੌਂ ਜਾ ਚੁੱਪ ਕਰਕੇ। ਮੈਂ ਕਿਹੜਾ ਸੁਖੀ ਆ, ਦੁਖੀ ਆ ਮੈਂ ਵੀ।
ਤੁਸੀਂ ਨਾ
ਸਵੇਰ ਦਾ ਭੱਜਿਆ ਵਾਂ, ਪਤਾ ਨਹੀਂ ਪੁੱਛਿਆ ਵੀ ਸਵਾਰ ਕੇ ਵੀ ਖਾਧਾ ਪੀਤਾ ਦਿਨੇ ਕੁਛ ਕਿ ਨਹੀਂ।
ਮੇਰੀ ਨਹੀਂ ਸੁਣਨੀ ਕਿਸੇ ਨੇ।
ਏਸੀ ਲਾਇਆ, ਕੁੜ ਕੁੜ ਕਰਕੇ ਪੈ ਗਈ ਲੰਮੇ, ਨਾ ਕੋਈ ਫਿਕਰ ਨਾ ਫਾਕਾ।
ਉਹ ਤੁਹਾਡੇ ਮਾਂ ਪੁੱਤਾਂ ਨਾਲੋਂ ਜ਼ਿਆਦਾ ਨਹੀਂ ਮੈਂ ਕੁੜਕੁੜ ਕਰਦੀ, ਸਾਰਾ ਦਿਨ ਕੁੜਕੁੜ ਕਰਦੇ ਰਹੇ, ਦਿਮਾਗ ਚੱਟ ਲਿਆ ਮੇਰਾ ਤੁਸੀਂ। ਚੰਗਾ, ਚੁੱਪ ਕਰਕੇ ਤੇ ਹੁਣ ਸੌਂ ਜਾਓ, ਮੇਰੇ ਕੋਲ ਸੁਣ ਨਾ ਲਿਓ ਕੁਛ।
ਸੌਂ ਜਾ।
ਵੇ ਤੁਸੀਂ ਕੀ ਕੁੜ ਕੁੜ ਲਾਈ ਆ? ਰਾਤ ਵੀ ਨੀ ਤੁਹਾਨੂੰ ਚੈਨ ਕਿਤੇ।
ਉਹ ਮੈਂ ਤੇ ਕੁਛ ਨਹੀਂ ਬੋਲਦੀ। ਹਾਂ। ਜੋ ਬੋਲਦਾ ਤੁਹਾਡਾ ਮੁੰਡਾ ਬੋਲਦਾ। ਦਿਨੇ ਮੈਨੂੰ ਤੁਸੀਂ ਨਹੀਂ।
ਤੂੰ ਕੀ ਬੋਲਣ ਡਿਆ ਵੇ?
ਕੀ ਮਾਤਾ ਬੋਲਦਾ? ਸਾਰਾ ਦਿਨ ਮੈਂ ਖਪਿਆ ਤਪਿਆ ਆਉਣਾ ਹੈ, ਏਸੀ ਲਾ ਕੇ ਬੈਠੀ ਆ, ਇਹਦਾ ਫਰਜ਼ ਨਹੀਂ ਬਣਦਾ ਤੇਰੇ ਲਾਗੇ ਘੜੀ ਬਵੇ?
ਨਹੀਂ ਮੰਮੀ ਵੇਖ, ਰਾਤ ਵੀ ਨਹੀਂ ਏਸੀ ਲਾਉਣਾ ਘੜੀ। ਹਾਂ, ਦਿਨੇ ਤੇ ਚੱਲ ਤੁਸੀਂ ਮੈਨੂੰ ਲਾਉਣ ਨਹੀਂ ਦਿੰਦੇ ਵੀ ਬਿੱਲ ਆਉਂਦਾ ਉਹ ਆ
ਵੇਖ, ਵੇਖ ਕਿੱਦਾਂ ਭੁੜਕਦੀ ਏ, ਵੇਖ ਉੱਠਦੀ ਵੇਖ।
ਸਵੇਰ ਦਾ ਨਿਕਲਿਆ ਮੈਂ, ਆ ਰੋਟੀਆਂ ਦੋ ਦਿੱਤੀਆਂ, ਖਾ ਲੀਆਂ, ਬਸ।
ਤੇ ਮੰਮੀ, ਜੇ ਝੋਨਾ ਲਾਉਂਦੇ ਆ ਤੇ ਸਾਰਾ ਗੁੱਸਾ ਮੇਰੇ ਤੇ ਹੀ ਕੱਢਣਾ ਵਾ, ਆਣ ਕੇ ਮੇਰੇ ਤੇ ਗੁੱਸਾ ਕੱਢਣ ਲੱਗ ਜਾਂਦੇ ਤੇ ਦਿਨੇ ਤੁਸੀਂ ਕੱਢਦੇ ਰਹਿੰਦੇ ਤੇ ਤੁਸੀਂ ਤੇ ਮਾਂ ਪੁੱਤਾਂ ਨੇ ਮੈਨੂੰ ਕੰਫਿਊਜ਼ ਹੀ ਕੀਤਾ ਵਾ।
ਵੇਖਾਂ ਹਾਂ ਕਿਤੇ, ਵੱਡੀ ਕੰਫਿਊਜ਼, ਤੈਨੂੰ ਜ਼ਿਆਦਾ ਨਹੀਂ ਕਰਤਾ ਕਿਤੇ ਤੈਨੂੰ। ਚੱਲ ਸੌਂ ਜਾ ਚੁੱਪ ਕਰਕੇ, ਰੌਲਾ ਪਾਇਆ, ਕਿਸੇ ਨੂੰ ਮਰਨ ਵੀ ਨਹੀਂ ਦੇਣਾ, ਸੌਣ ਵੀ ਨਹੀਂ ਦੇਣਾ।
ਮਾਤਾ ਸਾਰਾ ਦਿਨ ਚੁਗਲੀਆਂ ਕਰਦੀ ਆ।
ਵੇ ਤੂੰ ਵੀ ਬਹਿ ਜਾ ਕਰ, ਮਾਰਨਾ ਚੰਗਾ।
ਮੈਂ ਤਾਂ ਥੱਕਿਆ ਆਉਂਦਾ, ਤੂੰ ਇਹ ਨਹੀਂ ਕਦੀ ਕਿਸੇ ਕੋਲ ਦੁੱਧ ਲੈ ਗਿਆ ਕੋਈ, ਫਲਾਨਾ ਦੁੱਧ ਲੈ ਗਿਆ, ਢੀਂਗੜਾ ਦੁੱਧ ਲੈ ਗਿਆ, ਦੁੱਧ ਦੇਈ ਜਾਂਦੀ।
ਵੇ ਇਹਦਾ ਤੇ ਰਾਤ ਦਿਨ ਨੇ ਪਤਾ ਨਹੀਂ ਕਿੱਦਾਂ ਆਂਦੇ ਹੁੰਦੇ ਆ ਤੇ ਦੋ ਘੜੀਆਂ ਵੀ ਨਹੀਂ ਇਹਨੇ ਟਿਕਣਾ। ਚੱਲ ਤੂੰ ਸੌਂ ਜਾ ਚੁੱਪ।
ਦੁੱਧ ਕਿਹਨੂੰ ਦਿੰਦੀ ਤੂੰ ਪਹਿਲਾਂ ਦੱਸ।
ਕਿਹਨੂੰ ਦਿੱਤਾ ਦੁੱਧ?
ਮੈਂ ਤੇ ਮੰਮੀ ਦਾ ਵਿਹਾਰੀ ਗੱਲ ਕੀਤੀ ਸੀ ਵੀ।
ਕਾਹਦੀ ਵਿਹਾਰੀ ਕੀਤੀ?
ਜੇ ਲੈ ਗਏ ਅਗਲੇ ਦੁੱਧ ਤੇ ਮਾੜੀ ਗੱਲ ਕਰੀ, ਕੋਈ ਗੱਲ ਨਹੀਂ।
ਕਿੱਦਾਂ ਚੁਗਲੀਆਂ ਲਾਉਂਦੇ ਵੀ ਇਹ ਬਦਨਾਮ ਕਰਦੇ ਮੈਨੂੰ। ਮੈਂ ਤੇ ਉਦਾਂ ਆਖਿਆ ਸੀ ਵੀ ਮੈਂ ਨਿੱਕਾ ਜਿਹਾ
ਉਹ ਓਹਲੇ ਹੋ ਕੇ ਵੇਖਣ ਡਿਆ ਸੀ ਵੀ ਦੁੱਧ ਕੋਈ ਖੰਡਿਆ ਜਾਂ ਨਹੀਂ ਖੰਡਿਆ।
ਨਹੀਂ ਮੰਮੀ, ਮੈਂ ਹੀ ਦੱਸਿਆ, ਮੈਂ ਕਿਹਾ ਮੈਂ ਥੋੜੀ ਜਿਹੀ ਨਿੱਕੀ ਜਿਹੀ ਗਲਾਸੀ।
ਆਹ ਗੱਲਾਂ ਕਰਨ ਵਾਲੀਆਂ ਇਹਦੇ?
ਜਿਹੜੀਆਂ ਕਰਦੀ ਐ।
ਨਹੀਂ ਕਿਤੇ ਤੂੰ ਦਿਨੇ ਤੇ ਕਿਸੇ ਨੂੰ ਨਹੀਂ ਟਿਕਣ ਦੇਣਾ, ਰਾਤ ਨੂੰ ਟਿਕ ਲੈ ਮਰ ਲੈਂਦੇ।
ਮੈਂ ਤੇ ਸੌਂ ਗਈ ਆ, ਸੌਣ ਤਾਂ ਤੁਸੀਂ ਨਹੀਂ ਦੇਣ ਡੇ ਮੈਨੂੰ।
ਚੁਗਲੀਆਂ ਤੈਨੂੰ ਰਾਤ ਵੀ ਦੇਣ, ਕਿਤੇ ਰੱਬ ਦਾ ਨਾਮ ਵੀ ਲੈ ਲਿਆ ਕਰੋ।
ਯਮਰਾਜ ਵਾਂਗੂ ਚਾਰ ਦੁਆਲੇ ਇਕੱਠੇ ਹੋ ਗਏ, ਸੌਂ ਲੈਣ ਦੋ, ਮਰ ਲੈਣ ਦੋ ਮੈਨੂੰ ਵੀ।
ਦੁੱਧ ਕਿਹਨੂੰ ਦਿੱਤਾ ਸੀ?
ਵੇ ਉਹ ਆਇਆ ਸੀ ਮੁੰਡਾ ਗੌਰਵ ਤੇ ਘੁੱਟ ਦੁੱਧ, ਚਾਹ ਹੈ ਨਹੀਂ, ਉਹ ਮੁੱਕ ਗਈ ਸੀ ਤੇ ਮੈਂ ਕਿਹਾ ਚੱਲ ਘੁੱਟ ਦੁੱਧ ਦਿੰਨੀ ਆ।
ਤੇ ਫੇਰ ਕੀ ਨੇਰੀ ਆ ਗਈ ਫਿਰ ਦੁੱਧ ਲੈ ਕੇ?
ਆਹੋ ਤੇ ਬਗਾਨੇ ਆ।
ਮੈਨੂੰ ਹੁਣ ਸੌਣ ਦੇਣਾ ਕਿ ਨਹੀਂ ਤੁਸੀਂ? ਸਾਰਾ ਦਿਨ ਕੰਮ ਕਰ ਕਰ ਮਰ ਜਾਨੀ ਆ, ਐ ਵੇਲੇ ਮੇਰੇ ਆਲੇ ਦੁਆਲੇ ਇਕੱਠੇ ਹੋ ਗਏ।
ਨਹੀਂ, ਤੂੰ ਜ਼ਿਆਦਾ ਕੰਮ ਕਰਦੀ, ਅਸੀਂ ਸਾਰਾ ਦਿਨ ਬਾਹਰ ਮਰਦੇ ਆ।
ਤੇ ਫਿਰ ਹੁਣ ਚੁੱਪ ਕਰੋ ਬਾਬਾ, ਸੌਂ ਲੈਣ ਦੋ, ਸੌਂ ਲੈਣ ਦੋ, ਰਾਤ ਪੈਣ ਡਈ ਆ, ਦਿਨ ਨਹੀਂ ਚੜਨ ਡਿਆ। ਆਹੋ।
ਸਾਰਾ ਦਿਨ ਬਾਹਰ ਮਰ ਕੇ ਆਈਦਾ ਤੇ ਇਦਾਂ ਦੀਆਂ ਗੱਲਾਂ ਕਰਦੀ।
ਮੰਮੀ ਜਾਓ ਤੁਸੀਂ।
ਮੇਰੀ ਗੱਲ ਸੁਣ, ਕੁੜ ਕੁੜ ਨਹੀਂ ਕਰਨਾ, ਚੁੱਪ ਕਰਕੇ ਤੂੰ ਵੀ ਪੈ ਜਾ ਵੇ, ਤੂੰ ਵੀ ਪੈ ਜਾ।
ਠੀਕ ਆ, ਠੀਕ ਆ, ਜਾਓ।
ਤੇ ਤੁਸੀਂ ਹੱਥ ਚੁੱਕੀ
ਚੁਗਲੀਆਂ ਤੇ ਹੋਈ ਏ ਬਸ।
ਐਦਾਂ ਇਹਨੂੰ ਪਹਿਲਾਂ ਵੱਢ ਕੇ ਰੱਖਦਾ ਨਾ ਤੇ ਸਾਰਾ ਕੁਝ ਸਹੀ ਹੋਣਾ। ਜਦੋਂ ਤੂੰ ਹੀ ਨਹੀਂ ਵੱਢਣਾ, ਹੁਣ ਤੈਨੂੰ ਚੇਤਾ ਆ ਗਿਆ ਵਾ। ਸੌਂ ਜਾ ਚੁੱਪ ਕਰਕੇ, ਮੁੜ ਕੇ ਸਵੇਰੇ ਅੰਦਰ ਫੇਰ ਪੈਲੀਆਂ ਵੱਲ ਵੇਖਣਾ ਵਾ। ਕੁੜ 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 ਨਹੀਂ ਇਹਨਾਂ ਦਾ ਮੁੱਕਦਾ।
ਤੂੰ ਨਾ ਮੇਰਾ ਬਣੀ ਸਾਰੀ ਉਮਰ ਚੰਗਾ, ਮਾਂ ਦਾ ਹੋਇਆ ਮਰਜੀ, ਮੇਰਾ ਨਹੀਂ ਬਣਨਾ ਤੂੰ।
ਤੇ ਸਾਡੀਆਂ ਚੁਗਲੀਆਂ ਕਰਦੀ, ਮੈਨੂੰ ਨੀ ਚੰਗੀਆਂ ਲੱਗਦੀਆਂ। ਚੰਗਾ, ਸੌਂ ਜਾ ਚੁੱਪ ਕਰਕੇ।
ਭੈੜੀ ਗੱਲ ਤੇਰੇ ਨਾਲ ਕੀਤੀ।
ਤੂੰ ਤਾਂ ਬੜੀ ਪਿਆਰੀ ਕਰਦਾ ਸੀ ਚੁਗਲੀਆਂ, ਸਾਰੇ ਪਿੰਡ ਦੀਆਂ ਮੈਨੂੰ ਦੱਸ ਦਿੰਦੀ ਆ ਕੇ।
ਯਾਰ ਜੇ ਨਹੀਂ ਏਸੀ ਸੌਣਾ ਤੇ ਬਾਹਰ ਜਾ ਕੇ ਸੌਂ, ਪਤਾ ਲੱਗੇ ਤੈਨੂੰ ਕਿੱਦਾਂ ਸੌਂਈਦਾ ਗਰਮੀ ਚ।
ਏਸੀ ਤੂੰ ਲਵਾਇਆ?
ਆਹੋ, ਨਹੀਂ, ਤੁਹਾਡੇ ਪਿਓ ਨੇ ਲਵਾ ਦਿੱਤਾ। ਮੈਂ ਕਿਹਾ ਨਿੱਕਾ ਜਿਹਾ ਨਿੱਪਲ ਲੈ ਆ ਦੁਕਾਨ ਤੋਂ, ਆ ਬਿੱਟੂ ਦੀ ਦੁਕਾਨ ਤੋਂ ਮਿਲ ਜਾਣਾ ਈ। ਤੇ ਮਾਂ ਦਾ ਪੱਲਾ ਫਿਰ ਮੂੰਹ ਚ ਪਾ ਕੇ ਨਾ ਤੇ ਪੱਲਾ ਫੜ ਕੇ ਤੁਰਿਆ ਫਿਰ ਮਾਂ ਦੇ ਮਗਰ।
ਤੂੰ ਸੌਂ ਜਾ ਏਸੀ 'ਚ, ਚੰਗਾ, ਦਫਾ ਹੋ।
ਲੈ, ਜੇ ਆਖਾਂ ਤੇ ਮੇਰੀ ਗੱਲ ਗਲਤ ਲੱਗਦੀ ਆ। ਜਾ, ਜਾ, ਜਾ ਕੇ ਮਾਂ ਨੇ ਬਾਹਰ ਕੂਲਰ ਲਾਇਆ।
ਕੋਈ ਨਹੀਂ, ਲੱਗਾ ਕੂਲਰ ਹੀ, ਬਾਹਰ ਸੌਂ ਜਾਂਗੇ। ਤੂੰ ਪਈ ਰਹੋ ਏਸੀ 'ਚ।
ਨਿਕਲੋ, ਮੈਂ ਤਾਂ ਕਿਤੇ ਨਜ਼ਾਰੇ ਨਾਲ ਸੌਂਗੀ।
ਇਹ ਤੇਰੇ ਪਿਓ ਨੇ ਦਿੱਤਾ ਲੈ ਕੇ ਏਸੀ, ਹਨਾ?
ਤੇਰੇ ਨੇ ਤੇ ਲਵਾਇਆ ਨਾ ਬਸ।
ਹਾਂ, ਮੇਰੇ ਨੇ ਲਵਾਇਆ।
ਇਹਨਾਂ ਤੇ ਕਿਤੇ ਮੇਰੀ ਜਾਨ ਹੀ ਖਾ ਲਈ, ਦਿਨੇ ਭੂੰਡਾਂ ਨੂੰ ਚੰਬੜੇ ਰਹਿੰਦੇ, ਤੇ ਕਿਤੇ ਰਾਤ ਚ ਨਹੀਂ ਕੰਮਾਂ 'ਚ ਚੈਨ ਹੈਗਾ, ਰਾਤ ਨੂੰ ਵੀ ਕਿਤੇ ਜਿੱਦਾਂ ਭੂੰਡ ਨੀ ਚੰਬੜਦਾ ਤੇ ਕੋਸਾ ਚੰਬੜਦੇ ਮਾਂ ਪੁੱਤ। ਇਹਨਾਂ ਨੀ ਮੇਰੇ ਕੋਲੋਂ ਲੱਥਣਾ ਕਿਤੇ।
ਮਾਤਾ, ਬਣਾਤੀ ਚਾਹ?
ਆਹੋ, ਚਾਹ ਤੇ ਬਣਾਤੀ ਆ, ਤੇ ਆਹ ਪੀਓ ਤੇ।
ਨਹੀਂ, ਉਹ ਝੋਨਾ ਲਾਉਣ ਵਾਲੇ ਵੀ ਆ ਗਏ ਆ।
ਆ ਗਏ ਆ?
ਪੰਜ ਛੇ ਕੱਪ ਹੋਰ ਪਾ ਲਓ ਫਿਰ।
ਆ ਪੀ ਲਾ ਤੂੰ ਤੇ ਦਵਿੰਦਰ ਨੂੰ ਠਾਲ ਤੇ ਚਾਹ ਬਣਾਉਂਦੀ, ਮੈਂ ਧਾਰ ਕੱਢ ਲਿਆਵਾਂ।
ਉੱਠੀ ਨਹੀਂ ਅਜੇ?
ਨਹੀਂ, ਅਜੇ ਨਹੀਂ ਉੱਠੀ, ਜਾ ਠਾਲ ਉਹਨੂੰ।
ਹਾਏ, ਕਿੰਨਾ ਦਿਨ ਚੜ ਗਿਆ ਵਾ। ਅੱਜ ਨਾ ਸੁਸਤੀ ਜੀ ਪਈ ਆ, ਉੱਠਣ ਨੂੰ ਜੀ ਨਹੀਂ ਡਿਆ ਕਰਨਾ। ਉੱਠਣ ਨੂੰ ਜੀ ਵੀ ਕਿੱਦਾਂ ਕਰੇ? ਸਾਰੀ ਰਾਤ ਤੇ ਮਾਂ ਪੁੱਤ ਨੇ ਸੌਣ ਨਹੀਂ ਦਿੱਤਾ, ਕੁੜ ਕੁੜ ਲਾ ਛੱਡਿਆ ਵਾ। ਇਦਾਂ ਕਰਦੀ ਆ, ਅੱਜ ਕੋਈ ਬਹਾਨਾ ਹੀ ਮਾਰ ਦਿੰਨੀ ਆ ਕਿ ਮੈਂ ਵੀ ਬਿਮਾਰ ਆ। ਚੱਲ ਮਨਾ, ਸਾਰਾ ਦਿਨ ਕੰਮ ਕਰਦੀ ਰਹਿਨੀ, ਨਾਲੇ ਅੱਜ ਕਰੂਗੀ ਤੇ ਇਹਨੂੰ ਪਤਾ ਲੱਗੂ ਕੰਮ ਕਰੀਦਾ ਕਿੱਦਾਂ ਵਾ। ਸੌਣੀ ਆ ਹਾਂ।
ਧੁੱਪ ਵੇਖ ਕਿੰਨੀ ਚੜ ਗਈ ਬਾਹਰ। ਮੈਂ ਬੰਬੀ ਤੋਂ ਹੋਇਆ ਤੇ ਤੂੰ ਅਜੇ ਉੱਠੀ ਨਹੀਂ। ਤੈਨੂੰ ਨਹੀਂ ਪਤਾ ਉਹਨਾਂ ਆਏ ਝੋਨਾ ਲਾਉਣ ਵਾਲੇ, ਚਾਹ ਤੂੰ ਦੇਣੀ ਉਹਨੂੰ?
ਆਪ ਤੇ ਤੁਸੀਂ ਇੱਥੋਂ ਉੱਠ ਕੇ ਚੱਲ ਗਏ, ਮੈਂ ਸਾਰੀ ਰਾਤ ਨਹੀਂ ਸੁੱਤੀ। ਤੁਸੀਂ ਕਿੱਥੇ ਸੌਣ ਦਿੱਤਾ? ਮਾਂ ਪੁੱਤਾਂ ਨੇ ਲੜਾਈ ਕਰਕੇ ਤੇ ਮੇਰੀ ਸਾਰੀ ਨੀਂਦ ਖਰਾਬ ਕਰ।
ਨਹੀਂ, ਮੈਂ ਚੰਗਾ ਭਲਾ ਪਿਆ ਰਿਹਾ ਇੱਥੇ।
ਮੇਰਾ ਨਾ ਜੋਬਨ ਸਿਰ ਬੜਾ ਦੁਖਣ ਡਿਆ, ਮੇਰੀ ਨਾ ਸਿਹਤ ਖਰਾਬ ਲੱਗਣ ਡਈ ਹੈ, ਬੁਖਾਰ ਲੱਗਣ ਡਿਆ ਬਹੁਤ ਜ਼ਿਆਦਾ, ਠੰਡ ਵੀ ਲੱਗੀ ਜਾਣ ਡਈ ਆ।
ਮਾਤਾ ਨੇ ਥੋੜੀ ਜਿਹੀ ਚਾਹ ਬਣਾਈ ਆ, ਉਹ ਪੀ ਲਾ ਉੱਠ ਕੇ, ਉਹਨਾਂ ਵਾਸਤੇ ਬੜਾ।
ਮੇਰੇ ਕੋਲ ਨਹੀਂ ਉੱਠਿਆ ਜਾਣਾ, ਮੈਂ ਦੱਸਤਾ ਵਾ, ਮੇਰੀ ਨਾ ਸਿਹਤ ਬਹੁਤ ਢਿੱਲੀ ਆ।
ਆਹ ਕਿਹੜੀ ਗੱਲ ਹੋਈ ਦਵਿੰਦਰ?
ਸਿਰ ਬੜਾ ਫਟਣ ਡਿਆ ਮੇਰਾ, ਸਾਰੀ ਰਾਤ ਮੈਂ ਸੁੱਤੀ ਨਹੀਂ ਆ। ਕੀ ਕਰਦੇ ਜੋਬਨ, ਤੁਸੀਂ ਸਮਝਿਆ ਕਰੋ।
ਆਹ ਤੇ ਨਵਾਂ ਸਿਆਪਾ ਤੇਰਾ। ਮਾਤਾ, ਚਾਹ ਤੂੰ ਆਪਣਾ ਧਾਰਾਂ ਬਾਅਦ ਚ ਕੱਢ ਲਈ।
ਕਿਉਂ?
ਉਹ ਆਂਦੀ ਮੈਂ ਠੀਕ ਨਹੀਂ ਆ।
ਕੀ ਹੋਇਆ ਉਹਨੂੰ?
ਸਿਰ ਫਟਣ ਡਿਆ। ਤੇ ਉਧਰ ਚਾਹ ਕਿੰਨੇ ਦੇਣੀ ਆ ਲਾਵਿਆਂ ਨੂੰ ਜਿਹੜੇ ਆ ਕੇ ਬਹਿ ਗਏ ਆ?
ਮੇਰੀ ਗੱਲ ਸੁਣ, ਛੇ ਰੋਟੀਆਂ ਖਾ ਕੇ ਤੇ ਰਾਤ ਸੁੱਤੀ ਤੇ ਕੁੜ ਕੁੜ ਅੱਧੀ ਰਾਤ ਤੁਸੀਂ ਕਰਦੇ ਰਹੇ ਹੈ। ਹੋਰ ਨਹੀਂ ਕਿਹਨੂੰ ਮਰਨ ਦੇਣਾ, ਸੌਣ ਦੇਣਾ। ਆ ਫੜ ਤੂੰ ਬਾਲਟੀ, ਮੈਨੂੰ ਜਾਚ ਵਾ ਠਾਲਣ ਦੀ।
ਠਾਲ ਲਾ ਉਹਨੂੰ ਆਪੇ।
ਦਵਿੰਦਰ, ਇਹ ਦਵਿੰਦਰ, ਉੱਠੀ ਨਹੀਂ ਆ?
ਮੰਮੀ, ਸਿਹਤ ਨਹੀਂ ਠੀਕ ਮੇਰੀ, ਉਲਟੀ ਆਉਣ ਦਾ ਮਨ ਹੋਣ ਡਿਆ ਵਾ ਤੇ ਇੱਕ ਸਿਰ ਬੜਾ ਦੁਖਣ ਡਿਆ, ਸਾਰੀ ਰਾਤ ਮੈਂ ਸੁੱਤੀ ਨਹੀਂ ਆ।
ਕੀ ਹੋਇਆ ਵਾ? ਤੇ ਗੋਲੀ ਖਾ ਲੈਣੀ।
ਸਿਰ ਫਟੀ ਜਾਣ ਡਿਆ ਵਾ।
ਤੇ ਗੋਲੀ ਨਹੀਂ ਲਈ?
ਗੋਲੀ ਨਹੀਂ ਮੈਂ ਖਾਧੀ, ਮੈਂ ਕਿਹਾ ਘੜੀ ਰੈਸਟ ਕਰੂੰਗੀ ਤੇ ਸ਼ਾਇਦ ਠੀਕ ਹੋ ਹੀ ਜਾਵਾਂ। ਗੋਲੀਆਂ ਵੀ ਤੁਹਾਨੂੰ ਪਤਾ ਲੀਵਰ ਤੇ ਅਸਰ ਕਰਦੀਆਂ ਵਾ, ਇੰਨੀਆਂ ਦਵਾਈਆਂ ਨਹੀਂ ਖਾਣੀਆਂ ਚਾਹੀਦੀਆਂ।
ਨਹੀਂ, ਤੂੰ ਤਾਂ ਸਾਰਾ ਮੇਰਾ ਚਾਅ ਹੀ ਮਾਰ ਛੜਿਆ ਵਾ।
ਕਿਉਂ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਸੀ, ਮੈਂ ਆਖਣ ਡਈ ਮੌਸਮ ਬੜਾ ਵਧੀਆ ਵਾ, ਮੀਂਹ ਪੈ ਕੇ ਹਟਿਆ ਵਾ। ਤੇ ਜੋਬਨ ਦੀ ਭੂਆ ਕੋ ਜਾਨੀ ਤੇ ਪਕੌੜੇ ਕੱਢਦੀ ਹੁੰਦੀ ਆ ਵਧੀਆ, ਤੇ ਮੈਂ ਕਹਿਣ ਡਈ ਵੀ ਜਾਂਦੇ ਆ ਚੱਲ ਉੱਥੇ, ਤੇ ਤੂੰ ਤੇ ਪੈਣਾ ਕੁਛ ਨਹੀਂ ਹਾਲ ਤੇਰਾ।
ਹਾਂਜੀ। ਤੇ
ਚੱਲ ਪਈ ਰੋ ਲੰਮੇ, ਪਈ ਰੋ, ਗੋਲੀ ਲਿਆ ਦਿੰਨੀ ਆ, ਪਈ ਰੋ।
ਲੈ ਨਹੀਂ ਮੰਮੀ, ਇੰਨਾ ਵੀ ਨਹੀਂ ਹੋਇਆ। ਇੱਕ ਅੱਧੀ ਮੇਰੀ ਗੱਲ ਸੁਣੋ, ਇੱਕ ਅੱਧੀ ਗੋਲੀ ਖਾਊਂਗੀ ਤੇ ਠੀਕ ਹੋ ਜੂਗੀ।
ਹੂੰ।
ਹਾਏ, ਭੂਆ ਕੋ ਕਿੰਨੇ ਚਿਰ ਬਾਅਦ ਜਾਣਾ ਵਾ ਤੇ ਭੂਆ ਨੇ ਖੁਸ਼ ਹੀ ਹੋ ਜਾਣਾ। ਨਾਲੇ ਅੱਜ ਮੌਸਮ ਵੀ ਕਹਿਣ ਡੇ ਤੁਸੀਂ ਠੰਡਾ, ਮੈਂ ਤੇ ਉੱਠੀ ਨਹੀਂ ਆ। ਤੇ ਏਦਾਂ ਕਰਦੇ ਆ ਤੇ ਚੱਲੀਏ ਫਿਰ, ਟਾਈਮ ਨਾਲ ਹੀ ਕੰਮ ਕਰ ਲਈਏ ਤੇ ਚੱਲੀਏ, ਨਿਕਲੀਏ। ਕੰਮ ਕੁੰਮ ਕਾਹਦਾ ਕਰਨਾ ਵਾ, ਭੂਆ ਕੋਲ ਜਾ ਕੇ ਪਕੌੜੇ ਖਾਵਾਂਗੇ, ਨਾਲੇ ਖਾਵਾਂਗੇ ਰੋਟੀ, ਹਨਾ।
ਅੱਛਾ ਅੱਛਾ, ਸਿਰ ਪੀੜ ਹੋਣ ਡਿਆ ਤੇਰਾ? ਠੀਕ ਹੋ ਗਈ ਆ?
ਆ ਕੋਈ ਨਹੀਂ, ਹੋ ਜਾਣਾ ਠੀਕ ਆ।
ਹਾਂ, ਚੱਲ ਫਿਰ ਉੱਠ, ਲਾਵੇ ਆਏ ਬਾਹਰ, ਚਾਹ ਧਰ।
ਹਾਂ
ਦਾਲ ਦਾ ਕੁੱਕਰ ਵੀ ਮਗਰ ਰੱਖ ਤੇ ਜਦੋਂ ਫੇਰ ਮੀਂਹ ਪੈਣਗੇ ਨਾ, ਝੋਨੇ ਝਾਨੇ ਲੱਗ ਜਾਣਗੇ, ਫਿਰ ਮੈਂ ਲੈ ਜੂਗੀ ਤੁਹਾਨੂੰ। ਚੱਲ ਉੱਠ ਹੁਣ, ਚੱਲ ਆ ਜਾ। ਮੈਂ ਹੁਣ ਲੱਗੀ ਧਾਰ ਕੱਢਣ ਤੇ ਚੱਲ ਕੁੱਕਰ ਰੱਖ ਉੱਤੇ ਤੇ ਚਾਹ ਪੀ ਲੈ, ਘੁੱਟ ਬਣੀ ਓ। ਮਿੰਟੋ ਮਿੰਟ ਆ ਜਾ, ਚੱਲ ਲਾ ਸੌ ਆਪਣਾ ਖੇਸ ਜਾ ਉਤੋਂ। ਕਿੱਡੇ ਪਖੰਡ ਕਰ ਕਰ ਦੱਸਦੀ ਐ ਮਹਾਰਾਣੀ ਜਿਹੜੀ। ਛੇਤੀ ਆ ਜਾ ਬਾਹਰ।
ਹਾਏ ਰੱਬਾ, ਮੈਂ ਤੇ ਆਖਿਆ ਸੀ ਮੈਂ ਹੀ 12 ਤਾਲੀ ਆ, ਇਹ ਤੇ ਮੈਨੂੰ ਲੱਗਦਾ ਇਹ ਤੇ 13 ਤਾਲੀ ਆ।
ਮੈਂ ਕਹਿਣ ਡਈ ਸੀ ਵੀ ਮੇਰੇ ਕੋਲ ਥੋੜੇ ਜਿਹੇ ਪੈਸੇ ਆ ਤੇ ਜਮ੍ਹਾਂ ਕਰਾਇਓ।
ਕਹਿੰਦੇ ਹੁੰਦੇ ਤੁਰੀ ਤੇ ਕੀੜੀ ਨਹੀਂ ਮਾਨ। ਮਾਂ ਤੇਰੀ ਨੇ ਹੌਲੀ ਹੌਲੀ ਇਕੱਠੇ ਕਰਦੀ ਕਰਦੀ ਨੇ 30-40 ਹਜ਼ਾਰ ਰੁਪਈਆ ਇਕੱਠਾ ਕਰ ਲਿਆ ਸਵਾਈ ਦਾ।
ਚਲੋ ਵਧੀਆ ਗੱਲ ਆ ਕੇ।
ਤੇ ਹੋਰ ਕੀ, ਕੁੜੀ ਜਵਾਨ ਹੋਈ ਆ, ਕਿਤੇ ਕੰਮ ਆਊਗਾ। ਥੋੜੇ ਪੈਸੇ ਹੋਰ ਪਾਵਾਂਗੇ ਤੇ ਸੁੱਖ ਦੀਆਂ ਵਾਲੀਆਂ ਬਣਾ ਕੇ ਰੱਖ ਲਾਂਗੇ ਜਾਂ ਕਾਂਟੇ ਬਣਾ ਲਾਂਗੇ ਤੋਲੇ ਦੇ।
ਆਹੋ, ਵਿਆਹ ਤੇ ਕੰਮ ਆਉਣਗੇ।
ਇਹ ਜਿਹੜੀਆਂ ਗੱਲਾਂ ਵਾ ਨਾ ਹੈਗੀਆਂ ਭਾਵੇਂ ਛੋਟੀਆਂ, ਅੱਜ ਕੱਲ੍ਹ ਲੋਕੀ ਪਤਾ ਕੀ ਚਾਹੁੰਦੇ ਆ ਵੀ ਰਾਤੋਂ ਰਾਤ ਅਮੀਰ ਬਣ ਜਾਈਏ, ਲੱਖ ਰੁਪਈਆ ਮਿਲੇ। ਪਰ ਜਿਹੜੀਆਂ ਛੋਟੀਆਂ ਬਚਤਾਂ ਵੀ ਆ ਨਾ, ਹੌਲੀ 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 ਕਹਿੰਦੇ ਨੇ ਨਾ, ਚੂਲੀ ਚੂਲੀ ਨਾਲ ਤਲਾਬ ਭਰ ਜਾਂਦਾ, ਉਹ ਵਾਲੀ ਗੱਲ।
ਰੋਜ਼ ਦੇ ਖਰਚੇ ਨਹੀਂ ਮਾਣ। ਸਿਲਾਈ ਆਪਾਂ ਕਰਦੇ ਆ, ਕਿੰਨੇ ਰੋਜ਼ ਦੇ ਨਿੱਕੇ ਮੋਟੇ ਸਬਜ਼ੀ ਸੁਬਜੀ ਸਾਰਾ ਕੁਝ ਚੱਲਦਾ ਹੀ ਰਿਹਾ ਵਾ। ਬੱਚੇ ਸੋਹਣੇ ਪੜ੍ਹ ਗਏ ਆ।
ਦੇਖੋ, ਕਹਿੰਦੇ ਲੋਕੀ ਬਾਹਰ ਨੂੰ ਭੱਜਦੇ ਆ, ਪੈਸੇ ਇੱਥੇ ਇੰਡੀਆ 'ਚ ਵੀ ਪੰਜਾਬ 'ਚ ਵੀ ਬਹੁਤ ਹੈ। ਉੱਥੇ ਆਪਾਂ 22-22 ਘੰਟੇ ਕੰਮ ਕਰਦੇ ਆ, 20-20 ਘੰਟੇ ਕੰਮ ਕਰਦੇ ਆ। ਇੱਥੇ ਆਪਾਂ ਸਵੇਰੇ ਪੱਠੇ ਪਾ ਕੇ ਤੇ ਸੌਂ ਜਾਂਦੇ, ਇੱਕ ਜਣਾ ਕਮਾਉਣ ਵਾਲਾ, 15 ਜਾਣੇ ਖਾਣ ਵਾਲੇ, ਤੇ ਪੂਰਾ ਨਹੀਂ ਪੈਂਦਾ। ਬਾਹਰ ਕਿਉਂ ਆ? ਬਾਹਰ ਜਿੰਨੇ ਬੰਦੇ ਸਾਰੇ ਕੰਮ ਕਰਦੇ ਆ ਤੇ ਤਾਂ ਜਾ ਕੇ ਗੱਲ ਬਣਦੀ ਆ।
ਉਸੇ ਕੰਮ ਨੂੰ ਇੱਥੇ ਮਿਹਨਤ ਦੇ ਨਾਲ ਓਨੇ ਘੰਟੇ ਲਾ ਕੇ ਕਰੋ ਹਾਂ ਤੇ ਕਿੰਨੇ ਕਾਮਯਾਬ ਹੋਈਦਾ ਜ਼ਿੰਦਗੀ 'ਚ।
ਅੱਛਾ, ਇੱਕ ਚੀਜ਼ ਵੇਖੀ ਆ, ਆਪਣੇ ਪੰਜਾਬ 'ਚ ਹੀ ਲਾ ਦੂ, ਕਦੀ ਇਹ ਬੰਦਾ ਵੇਖਿਆ ਵੀ ਇੱਕ ਕੰਮ ਕਰਕੇ ਆਉਂਦਾ ਤੇ ਰਾਤ ਨੂੰ ਦੂਜਾ ਕੰਮ ਕਰਦਾ, ਦੂਜੀ ਡਿਊਟੀ ਕਰਦਾ? ਨਹੀਂ ਕਰਦਾ। ਉਹ ਦਿਨੇ ਕੰਮ ਕਰਕੇ ਆ ਜੇ ਨਾ ਤੇ ਨਵਾਬਾਂ ਵਾਂਗ ਕਰੂਗਾ, ਥੱਕ ਗਿਆ ਓਏ, ਮੇਰੀਆਂ ਲੱਤਾਂ ਘੁੱਟੋ, ਫਲਾਣਾ ਹੋ ਗਿਆ, ਢਿਕਾਣਾ ਹੋ ਗਿਆ। ਤੇ ਇਹੀ ਬੰਦੇ ਸਾਡੇ ਅਸੀਂ ਬਾਹਰ ਜਾ ਕੇ ਪਤਾ ਕੀ ਕਰਦੇ ਆ? ਦਿਨੇ ਵੀ ਕਰਦੇ ਆ ਡਿਊਟੀ ਉੱਥੇ ਤੇ ਰਾਤ ਨੂੰ ਫੇਰ ਪਹਿਰੇਦਾਰੀ ਵੀ ਕਰਦੇ ਆ ਉੱਥੇ, ਮਤਲਬ ਡਬਲ ਡਬਲ ਸ਼ਿਫਟਾਂ ਲਾ ਕੇ ਤੇ ਫੇਰ ਪੈਸੇ ਬਣਦੇ ਆ। ਹਾਂ,
ਨਾਲੇ ਪਾਪਾ ਤੇਰੇ ਨੇ ਤੇ ਬੜੀ ਮਿਹਨਤ ਕੀਤੀ ਆ। ਹੁਣ ਇਹਨਾਂ ਨੂੰ ਰੈਸਟ ਦੇ ਤੇ ਹੁਣ ਘਰ ਦੇ ਕੰਮ ਤੂੰ ਆਪਣੇ ਮੋਢਿਆਂ ਤੇ ਚੁੱਕ।
ਹਾਂਜੀ ਹਾਂਜੀ।
ਓਏ ਨਹੀਂ ਨਹੀਂ, ਰਹਿਣ ਦੇ ਅਜੇ, ਮੁੰਡੇ ਨੂੰ ਰਹਿਣ ਦੇ ਤੂੰ।
ਕਿਉਂ?
ਮੁੰਡੇ ਨੇ ਸੋਹਣੇ ਨੰਬਰਾਂ ਨਾਲ ਵਧੀਆ ਪਾਸ ਕੀਤੀ ਆਪਣੀ ਡਿਗਰੀ ਜੋ ਵੀ ਲਈ ਇਹਨੇ। ਮੈਂ ਚਾਹੁੰਦਾ ਵਾਂ ਵੀ ਇਹ ਤਰੱਕੀ ਕਰੇ, ਮੇਰੇ ਵਾਂਗੂ ਨਹੀਂ ਕਿ ਦਿਹਾੜੀ ਧੱਪੇ ਹੀ ਕਰੇ ਇਹ।
ਗੱਲ ਤੇ ਤੁਹਾਡੀ ਠੀਕ ਆ, ਪਰ ਬਥੇਰਾ ਕੰਮ ਕੀਤਾ ਤੁਸੀਂ ਵੀ, ਹੁਣ ਕਿੰਨਾ ਕੁ ਕਰਨਾ ਗਾਂਹ ਗਾਂਹ।
ਚੰਗੇ ਸੋਹਣੇ। ਕੋਈ ਗੱਲ ਨਹੀਂ, ਜਿੰਨਾ ਚਿਰ ਬੰਦਾ ਚੱਲਦਾ ਰਹੇ ਨਾ ਤੇ ਹੱਡ ਪੈਰ ਚੱਲਦੇ ਰਹਿੰਦੇ ਆ। ਇਹਨੂੰ ਹੁਣ ਚੰਗੀ ਨੌਕਰੀ ਦਵਾਵਾਂਗੇ ਕੋਈ ਚੰਗੀ, ਹੁਣ ਮਿਹਨਤ ਕਰੇ, ਹੁਣ ਫਾਰਮ ਫੁਰਮ ਭਰੇ, ਜਿੱਥੇ ਜ਼ਰੂਰਤ ਆ ਮੇਰੀ ਮੈਂ ਨਾਲ ਚੱਲੂੰਗਾ, ਠੀਕ ਹੈ।
ਹਾਂਜੀ।
ਤੇ ਉਹਦੇ ਆਪਣੀ ਯੋਗਤਾ ਦੇ ਨਾਲ, ਆਪਣੀ ਯੋਗਤਾ ਦੇ ਹਿਸਾਬ ਨਾਲ, ਪੜ੍ਹਾਈ ਦੇ ਹਿਸਾਬ ਦੇ ਨਾਲ, ਐਜੂਕੇਸ਼ਨ ਦੇ ਤਰੀਕੇ ਦੇ ਨਾਲ ਜੇ ਵਧੀਆ ਨੌਕਰੀ ਜਿੱਦਾਂ ਦੀ ਮਿਲ ਸਕਦੀ ਆ, ਕੋਸ਼ਿਸ਼ ਕਰ।
ਹਾਂਜੀ।
ਚੱਲ ਠੀਕ ਆ, ਤੇ ਤੁਸੀਂ ਲਿਆਓ ਸੌਦਾ ਫਿਰ, ਲਿਖ ਦਿੱਤਾ ਮੈਂ।
ਸੌਦਾ ਮੈਂ ਲੈ ਆਉਂਦਾ ਵਾਂ, ਤੇ ਤੂੰ ਇੱਦਾਂ ਕਰ, ਉਹ ਮੀਂਹ ਪਿਆ ਰਾਤ ਦਾ ਤੇ ਚਰੀ ਡਿੱਗ ਪਈ ਬੜੀ, ਤੇ ਵਿੱਚ ਖੋਬਾ ਨਾ ਕਰੀ, ਆਰਾਮ ਨਾਲ ਕਿਨਾਰੇ ਕਿਨਾਰੇ ਤੋਂ ਵੱਢ ਲਿਆ ਥੋੜੀ।
ਹਾਂਜੀ।
ਸਾਈਡ ਸਾਈਡ ਤੋਂ ਵੱਢ ਲਾ, ਬੰਨੇ ਬੰਨੇ ਥੋੜੇ ਜਿਹੇ।
ਠੀਕ ਆ, ਕਿਉਂਕਿ ਲੌਆਂ ਵਾਲੀ ਉਹ ਦੁਬਾਰਾ ਲਾਉ ਹੋਣਾ ਵਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਵੱਢ ਲੈਣਾ ਵਾ।
ਆਹੋ, ਤੇ ਪੱਠੇ ਪਾ ਲਈ ਕੁਤਰ ਕੇ, ਮੈਂ ਆ ਜਾਂਦਾ ਵਾ, ਠੀਕ ਹੈ?
ਠੀਕ ਹੈ, ਠੀਕ ਹੈ।
ਆਹੋ, ਤੇ ਦੂਸਰੀ ਗੱਲ ਕੀ ਸੀ, ਮੈਂ ਖਾਦ ਦਾ ਆਖਿਆ ਸੀ ਸੱਟਾ ਮਾਰਦੀ ਪਿਛਲੇ।
ਕੋਈ ਨਹੀਂ, ਮੈਂ ਮਾਰ ਦੂੰਗਾ।
ਚੱਲ ਮਾਰ ਦੂਗਾ, ਮੁੜ ਕੇ ਧੁੱਪ ਹੋ ਜਣੀ, ਲੈ ਆਓ ਸੰਤਰ ਨੂੰ।
ਅੱਛਾ, ਮੌਸਮ ਬੜਾ ਵਧੀਆ ਅੱਜ, ਠੰਡਾ।
ਆਹੋ, ਅੱਜ ਮੀਂਹ ਪਿਆ ਤੇ ਠੰਡਾ ਹੋਇਆ ਵਾ।
ਮੇਰੀ ਗੱਲ ਸੁਣ ਪੁੱਤ, ਤੇਰੇ ਪਿਓ ਨੇ ਬੜੀ ਮਿਹਨਤ ਕੀਤੀ ਸਾਰੀ ਉਮਰ। ਜੋ ਮੈਂ ਘਰ ਚ ਆਈ ਆ ਨਾ ਤੇ ਜਿਉਂ ਦਿਹਾੜੀ ਤੇ ਤੁਰੇ ਵਿਚਾਰੇ, ਦਿਹਾੜੀਆਂ ਕਰ ਕਰਕੇ ਹੁਣ ਸਰੀਰ ਭਾਰਾ ਹੋ ਗਿਆ ਵਾ, ਉਮਰ ਵੀ ਹੋ ਗਈ ਆ। ਮੈਂ ਸੋਚਦੀ ਆ ਕਿ ਉਹਨੂੰ ਹੁਣ ਕੰਮ ਤੇ ਨਾ ਭੇਜਿਆ ਕਰੀਏ, ਹੁਣ ਆਪ ਕਰ ਲਿਆ ਕਰ।
ਹਾਂਜੀ ਮੰਮੀ, ਕੋਈ ਨਹੀਂ, ਮੈਂ ਲੱਭਦਾ ਕਿਤੇ ਕੰਮ।
ਚੱਲ ਜਾ ਵੱਢ ਲੈ ਪੱਠੇ, ਮੈਂ ਸੁੱਖ ਨੂੰ ਵੇਖਾਂ ਕੀ ਕਰਨ ਡਈ ਆ। ਸੁੱਖ, ਦੁੱਧ ਲਿਆਂਦਾ ਮਾਸੀ ਵੱਲੋਂ?
ਹਾਂਜੀ ਅੰਮੀ। ਉਹ ਮੰਮੀ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ, ਮੈਨੂੰ ਨਾ ਉਧਰ ਜਾਣ ਨੂੰ ਕਿਹਾ ਕਰੋ ਤੇ ਨਾ ਮੇਰਾ ਜੀ ਕਰਦਾ ਜੇ ਜਾਣ ਨੂੰ।
ਲੈ ਸੁੱਖ, ਲਵਾਇਆ ਵਾ ਮੁੱਲ, ਪੈਸੇ ਦੇਣੇ, ਚੀਜ਼ ਲੈਣੀ, ਇਹਦੇ ਵਿੱਚ ਕੀ ਆ?
ਪਰ ਮੰਮੀ, ਤੁਹਾਨੂੰ ਤਾਂ ਪਤਾ ਕਿ ਮੇਰਾ ਉਧਰ ਜਾਣ ਨੂੰ ਨਹੀਂ ਜੀ ਕਰਦਾ।
ਵੇ ਸੁੱਖ, ਤੂੰ ਕੁੜੀ ਆ ਤੇ ਧੀਆਂ ਧਿਆਣੀਆਂ ਸਾਂਝੀਆਂ ਹੁੰਦੀਆਂ ਸਾਰਿਆਂ ਦੀਆਂ। ਤੂੰ ਸਾਡੀਆਂ ਗੱਲਾਂ 'ਚ ਨਾ ਆਇਆ ਕਰ, ਨਾਲੇ ਤੂੰ ਕਿਹੜੀਆਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਬੈਠੀ ਰਹਿਨੀ ਆ?
ਭਾਵੇਂ ਮੰਮੀ ਸਾਂਝੀ ਆ ਤੇ ਭਾਵੇਂ ਨਹੀਂ ਸਾਂਝੀ, ਉਹ ਤੁਹਾਡੇ ਕਹਿਣ ਵਾਸਤੇ ਕਿ ਮੈਂ ਸਾਂਝੀ ਆ ਦੋਵਾਂ ਘਰਾਂ ਦੀ, ਠੀਕ ਆ? ਕੋਈ ਨਹੀਂ ਕਿਸੇ ਨੂੰ ਆਪਣਾ ਮੰਨਦਾ ਹੁੰਦਾ। ਤੇ ਜਿੰਨੀਆਂ ਕੁ ਚਾਚੀ ਨੇ ਤੁਹਾਡੇ ਨਾਲ ਕੀਤੀਆਂ ਨਾ, ਉਹ ਮੈਨੂੰ ਭੁੱਲ ਨਹੀਂ ਗਈਆਂ। ਸਾਰਾ ਸਮਾਂ ਮੈਂ ਤੁਹਾਡੇ ਨਾਲ ਹੀ ਹੰਢਾਇਆ ਵੀ ਤੁਹਾਡੇ ਨਾਲ ਕੀ ਕਰਦੇ ਸੀ ਤੇ ਕੀ ਨਹੀਂ।
ਚਲੋ ਕੋਈ ਗੱਲ ਨਹੀਂ ਸੁੱਖ, ਤੈਨੂੰ ਕੀ ਲੱਗਦਾ ਵਾ ਕਿ ਮੈਨੂੰ ਚੇਤਾ ਭੁੱਲ ਗਿਆ ਵਾ? ਜ਼ਿੰਦਗੀ 'ਚ ਕੁਝ ਗੱਲਾਂ ਨੂੰ ਨਜ਼ਰਅੰਦਾਜ਼ ਕਰਨਾ ਪੈਂਦਾ ਵਾ, ਕਈ ਮਜਬੂਰੀਆਂ ਹੁੰਦੀਆਂ ਵਾ। ਜਿੱਥੇ ਦਵਿੰਦਰ ਨੇ ਮੈਨੂੰ ਇੰਨੇ ਦੁੱਖ ਦਿੱਤੇ, ਹਰ ਥਾਂ ਤੇ ਮੇਰੀ ਗੱਲ ਨੂੰ ਵਧਾ ਚੜਾ ਕੇ ਦੱਸਿਆ ਵਾ, ਉੱਥੇ ਮਾਸੀ ਨੇ ਮੇਰਾ ਸਾਥ ਵੀ ਬੜਾ ਦਿੱਤਾ।
ਭਾਵੇਂ ਮਾਸੀ ਨੇ ਮੰਮੀ ਸਾਥ ਦਿੱਤਾ ਹੀ, ਉਹ ਤੇ ਦਾਦੀ ਹੀ, ਉਹਨਾਂ ਨੂੰ ਤਾਂ ਤੁਸੀਂ ਚੰਗੇ ਲੱਗਦੇ ਸੀ, ਉਹਨਾਂ ਨੂੰ ਤਾਂ ਦੇਣਾ ਹੀ ਦੇਣਾ ਸੀ, ਉਹਨਾਂ ਨੂੰ ਪਤਾ ਸੀ ਵੀ ਘਰ ਦੀ ਇੱਜ਼ਤ ਆ। ਪਰ ਚਾਚੀ ਨੇ ਜਿਹੜੇ ਵਧਾ ਚੜਾ ਕੇ ਹਰ ਵਾਰ ਇੱਥੇ ਆਣ ਆਣ ਕੇ ਇੰਨੀਆਂ ਇੰਨੀਆਂ ਗੱਲਾਂ ਕਰਦੀ ਸੀ, ਉਹ ਮੈਨੂੰ ਤੇ ਪਤਾ ਹੀ ਸੀ ਨਾ।
ਪਰ ਇੱਕ ਬੰਨੇ ਅਸੀਂ ਫਿਰ ਮਾਸੀ ਦੀ ਚੰਗਿਆਈ ਨੂੰ ਵੀ ਨਜ਼ਰਅੰਦਾਜ਼ ਨਹੀਂ ਨਾ ਕਰ ਸਕਦੇ।
ਪਰ ਮੇਰਾ ਨਹੀਂ ਮੰਮੀ ਉਧਰ ਜੀ ਕਰਦਾ ਜਾਣ ਨੂੰ।
ਗੱਲ ਤਾਂ ਤੇਰੀ ਠੀਕ ਆ ਸੁੱਖ, ਭੁੱਲਦੀਆਂ ਤੇ ਜ਼ਿੰਦਗੀ 'ਚ ਕਦੀ ਵੀ ਨਹੀਂ ਆ, ਪਰ ਤੈਨੂੰ ਦੱਸਿਆ ਵਾ ਕਿ ਕੁਝ ਚੀਜ਼ਾਂ ਨਜ਼ਰਅੰਦਾਜ਼ ਕਰਨੀਆਂ ਪੈਂਦੀਆਂ। ਇੱਕ ਪਰਿਵਾਰ ਵਾ, ਇੱਕ ਘਰ 'ਚ ਰਹਿਣ ਡਏ ਆ, ਦੋਹਰੇ ਦੋਹਰੇ ਰਿਸ਼ਤੇ ਆ, ਇੱਕ ਮੈਂਬਰ ਦੇ ਪਿੱਛੇ ਸਾਰਿਆਂ ਨੂੰ ਤਾਂ ਨਹੀਂ ਨਾ ਬੁਰੇ ਬਣਾਇਆ ਜਾ ਸਕਦਾ।
ਭਾਵੇਂ ਮੰਮੀ ਗੌਰਵ ਨਿੱਕਾ ਸੀ, ਉਹਨੂੰ ਤੇ ਕੁਛ ਨਹੀਂ ਪਤਾ, ਪਰ ਮੈਨੂੰ ਤੇ ਸਭ ਕੁਝ ਪਤਾ ਵਾ ਨਾ। ਮੈਂ ਤੇ ਨਹੀਂ ਨਾ ਭੁੱਲ ਸਕਦੀ। ਤੁਹਾਨੂੰ ਘਰੋਂ ਕੱਢਣ 'ਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਚਾਚੀ ਨੇ। ਜਦੋਂ ਆਉਂਦੇ ਸੀ ਵਧਾ ਚੜਾ ਕੇ ਗੱਲ ਕਰਨੀ, ਹਰ ਗੱਲ ਦੇ ਉੱਤੇ ਪੂਰਾ, ਮੈਂ ਕਹਿੰਦੀ ਜਲੇ ਤੇ ਨਮਕ ਛਿੜਕਣ ਵਾਲੀ ਗੱਲ ਸੀ।
ਚਲੋ ਕੋਈ ਗੱਲ ਨਹੀਂ, ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਜਾਂ ਦੁਹਰਾ ਕੇ ਕੀ ਕੱਢਣਾ ਉਹਦੇ ਵਿੱਚੋਂ? ਕੋਈ ਮਾੜਾ ਵੇਲਾ ਘੜੀ ਹੀ ਨਿਕਲ ਗਿਆ।
ਪਰ ਚਾਚੀ ਨੇ ਅੱਜ ਵੀ ਨਹੀਂ ਬਦਲਣਾ, ਚਾਚੀ ਅੱਜ ਵੀ ਉਦਾਂ ਦੀ ਹੋਈ ਆ। ਮੈਨੂੰ ਅੱਜ ਵੀ ਚੇਤੇ ਆ ਮੰਮੀ, ਜਿੰਨੀ ਵਾਰੀ ਮੈਂ ਇਹਨਾਂ ਦੇ ਘਰ ਜਾਨੀ ਹਾਂ ਨਾ, ਤੇ ਚਾਚੀ ਮੇਰੀ ਕਿੰਨੀ ਬੇਇੱਜ਼ਤੀ ਕਰਦੀ ਹੁੰਦੀ ਸੀ, ਲਾ ਲਾ ਕੇ ਗੱਲਾਂ ਹਰ ਵਕਤ ਮੈਨੂੰ ਸੁਣਾਉਂਦੀ ਰਹਿੰਦੀ ਹੁੰਦੀ ਸੀ। ਪਰ ਮੈਨੂੰ ਨਹੀਂ ਪਤਾ ਲੱਗਦਾ ਵੀ ਕਿੱਥੋਂ ਬੋਲਦੀ ਤੇ ਕਿੱਥੋਂ ਨਹੀਂ। ਕਿਤੇ ਮੈਂ 2 ਮਿੰਟ ਇਹਨਾਂ ਦੇ ਏਸੀ ਵਾਲੇ ਕਮਰੇ 'ਚ ਬਹਿ ਜਾਣਾ ਨਾ, ਉਸੇ ਵੇਲੇ ਕਹਿਣਾ, ਬੰਦ ਕਰ ਦੋ ਏਸੀ, ਸਵੇਰ ਦਾ ਲੱਗਾ ਵਾ ਉਹ ਜੇ। ਤੇ ਮੰਮੀ ਹੁਣ ਇਹ ਛੇਤੀ ਮਨ ਤੇ ਨਹੀਂ ਨਾ ਮਿਲ ਜਾਂਦਾ ਫਿਰ। ਜੇ ਭਾਵੇਂ ਚਾਚੀ ਮੰਮੀ ਸੋਨੇ ਦੀ ਬਣ ਜੇ, ਪਰ ਜਿੰਨੀਆਂ ਗੱਲਾਂ ਚਾਚੀ ਨੇ ਕਰ ਛੜੀਆਂ ਨਾ, ਉਹ ਭੁੱਲੀਆਂ ਨਹੀਂ ਜਾਂਦੀਆਂ ਕਦੇ ਵੀ।
ਸਿੰਮੂ ਸਿਆਣੀ ਸੀ ਉਦੋਂ, 12-13 ਸਾਲ ਦੀ ਸੀ। ਉਹਦੇ ਦਿਲ ਚੋਂ ਗੱਲਾਂ ਅੱਜ ਵੀ ਨਹੀਂ ਭੁੱਲੀਆਂ, ਭਾਵੇਂ ਮੈਂ ਉਹਨੂੰ ਕਿੰਨੀ ਵਾਰੀ ਸਮਝਾਇਆ ਵਾ ਕਿ ਚਲੋ ਜੋ ਹੋ ਗਿਆ ਹੋ ਗਿਆ, ਪਰ ਅੱਜ ਵੀ ਉਹਦੇ ਦਿਲ 'ਚ ਕਿੰਨਾ ਗੁੱਸਾ ਵਾ, ਕਿੰਨੀਆਂ ਸ਼ਿਕਾਇਤਾਂ ਵਾ, ਕਿਉਂਕਿ ਉਹਨੂੰ ਸਾਰੀ ਸਮਝ ਸੀ। ਚੱਲ ਮੈਂ ਆਪ ਹੀ ਲੈ ਆਉਂਦੀ ਹਾਂ।